ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਤੁਹਾਨੂੰ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਲੈ ਕੇ ਜਾਂਦੇ ਹਾਂ, ਹੈ ਨਾ? ਤੇ ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਵਾਂਗੇ ਤੁਹਾਨੂੰ। ਤੇ ਜਿਹੜਾ ਉਹ ਇੱਕ ਔਰਤ ਹੈ, ਕਹਿੰਦੀ ਮਤਲਬ ਉਹਨੂੰ ਐਂ ਲੱਗਦਾ ਵੀ ਬਾਹਰ ਸਮਾਂ ਚੰਗਾ ਨਹੀਂ, ਘਰ ਵਾਲੇ ਨੂੰ ਕਹਿੰਦੀ ਤੂੰ ਬੈਠ ਜਾ, ਜਾਣਾ ਨਹੀਂ। ਉਹ ਕਹਿੰਦਾ ਮੈਂ ਤਾਂ ਜਾਣਾ ਹੈ, ਹੈ ਨਾ? ਤੇ ਉਹ ਬਾਕੀ ਗੀਤ ਸੁਣੋਗੇ, ਫਿਰ ਉਹ ਸੁੱਖਾਂ ਸੁੱਖਦੀ ਆ ਵੀ ਇਹਨੂੰ ਆਹ ਚੀਜ਼ ਨਾ ਮਿਲੇ, ਨਾ ਜਾਵੇ ਇਹ, ਹੈ ਨਾ? ਤੇ ਇਹ ਫਿਰ ਗੀਤ ਹੀ ਸੁਣੋਗੇ ਤੁਸੀਂ ਵੀ ਅੱਗੇ ਉਹਨੇ ਕੀ ਕੁਛ ਬੋਲੀ। ਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈਗਾ ਜਿਹਨੂੰ ਮਾਈਗ੍ਰੇਨ ਦੀ ਬਿਮਾਰੀ ਹੈ, ਜਿਹਨੂੰ ਅੱਧਾ ਸਿਰ ਦੁਖਦਾ ਜਿਵੇਂ, ਹੈ ਨਾ, ਜਾਂ ਮੱਥੇ ਝਰਝਰਾਹਟ, ਸਿਰ 'ਚ ਵੀ ਝਰਨਾਹਟ ਹੁੰਦੀ ਹੈ ਨਾ, ਉਹਦਾ ਨੁਕਤਾ ਉਹ ਪਾਉਂਗੀ। ਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ। ਬਿਲਕੁਲ ਕਾਰਗਰ ਨੁਕਤਾ ਸਿੱਧ ਹੋਇਆ ਵਿਆ, ਇਹ ਪਰਤਿਆਇਆ ਹੋਇਆ, ਲਿਖ ਲਿਓ, ਜਿਹਨੂੰ ਜ਼ਰੂਰਤ ਪਊ ਉਹ ਜ਼ਰੂਰ ਇਹਨੂੰ ਵਰਤੋਂ ਕਰਿਓ। ਤੇ ਅੱਗੇ ਤੁਹਾਨੂੰ ਪਰਮਾਤਮਾ ਭਲੀ ਕਰੇ, ਹੈ ਨਾ? ਮਹਾਂਪੁਰਸ਼ਾਂ ਦੇ ਦੱਸੇ ਹੀ ਦੱਸੂੰਗੀ। ਤੇ ਆ ਜਾਓ ਹੁਣ ਫਿਰ ਆਪਾਂ ਲਾਈਏ ਰੌਣਕਾਂ। ਦੇਖੋ ਇਹ ਸਾਡਾ ਗੀਤ ਇਹ ਕੀ ਕਹਿੰਦਾ ਹੈ, ਤੇ ਉਹ ਔਰਤ ਕੀ ਕਹਿੰਦੀ ਹੈ ਤੇ ਘਰ ਵਾਲਾ ਫਿਰ ਉਹਨੂੰ ਕੀ ਕਹਿੰਦਾ। ਤੇ ਸੁਣੋ ਫਿਰ ਇਸ ਗੀਤ ਨੂੰ। ਕਾਂਟੇ ਕਰਾ ਕੇ ਦੇ ਗਿਆ ਨੀ ਜਿਹੜੇ ਦੂਰੋਂ ਚਮਕੇ, ਚਿੱਤ ਨੂੰ ਉਦਾਸੀ ਲਾ ਗਿਆ ਨੀ ਮੁੰਡਾ ਜੋਗੀ ਬਣ ਕੇ। ਵਗੇ ਪੁਰੇ ਦੀ ਬਾਜੀ ਵਿੱਚ ਦੀਵਾ ਰੁਮ ਕੇ, ਜੀ ਵਿੱਚ ਦੀਵਾ ਰੁਮ ਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ। ਕੁੰਡਾ ਲਾ ਕੇ ਬਹਿ ਗਈ ਨੀ ਸਿੰਘ ਮਾਰੇ ਦਬ ਕੇ, ਨੀ ਸਿੰਘ ਮਾਰੇ ਦਬ ਕੇ, ਮੇਰੇ ਹੁਕਮ ਬਿਨਾ ਨਾ ਗੋਰੀਏ ਨੀ ਕੋਈ ਪੱਤਾ ਫਟ ਕੇ।
ਸਿੰਘ ਸਿੰਘਾਂ ਨੂੰ ਮਿਲ ਗਏ ਚੀਰੇ, ਕਲਗੀ ਬਾਜਾ ਜੀ ਜਾਨੀ ਅਟਕੇ। ਮੱਥਾ ਟੇਕਾਂ ਪੀਰ ਨੂੰ ਨੀ ਦਰਗਾਹ ਤੇ ਖੜ੍ਹ ਕੇ, ਕਲਗੀ ਵੇਚਣ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ। ਸੱਗੀ ਕਰਾ ਕੇ ਦੇ ਗਿਆ ਨੀ ਜਿਹੜੀ ਦੂਰੋਂ ਚਮਕੇ, ਚਿੱਤ ਨੂੰ ਚਿਤਮਣੀ ਲਾ ਗਿਆ ਨੀ ਮੁੰਡਾ ਜੋਗੀ ਬਣ ਕੇ। ਬਗੇ ਪੁਰੇ ਦੀ ਬਾਜੀ ਵਿੱਚ ਦੀਵਾ ਰਮਕੇ, ਜੀ ਵਿੱਚ ਦੀਵਾ ਰਮਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ। ਕੁੰਡਾ ਲਾ ਕੇ ਬਹਿ ਗਈ ਨੀ ਸਿੰਘ ਮਾਰੇ ਦਬ ਕੇ, ਮੇਰੇ ਹੁਕਮ ਬਿਨਾ ਨਾ ਗੋਰੀਏ ਨੀ ਕੋਈ ਪੱਤਾ ਫਟ ਕੇ। ਮੱਥਾ ਟੇਕਾਂ ਪੀਰ ਨੂੰ ਨੀ ਦਰਗਾਹ ਤੇ ਖੜ੍ਹ ਕੇ, ਜੁਗਨੀ ਵੇਚਣ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ।
ਬਗੇ ਪੂਰੇ ਮਸੀ ਏ ਪੂਰੇ ਦੀ ਬਾਜੀ ਵਿੱਚ ਦੀਵਾ ਰਮ ਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ।
ਬਗੇ
ਸਿੰਘ ਸਿੰਘਾਂ ਨੂੰ ਮਿਲ ਗਏ ਘੋੜੇ, ਕਾਠੀ ਵਾਜਾਂ ਜੀ ਜਾਨੀ ਹਟ ਕੇ। ਮੱਥਾ ਟੇਕਾਂ ਪੀਰ ਨੂੰ ਨੀ ਦਰਗਾਹ ਤੇ ਖੜ੍ਹ ਕੇ, ਕਾਠੀ ਵੇਚਣ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ। ਲਓ ਜੀ, ਗੀਤ ਹੋਇਆ ਪੂਰਾ। ਉਹ ਕਹਿੰਦੀ ਸੀ ਜਾ ਨਾ, ਉਹ ਜਦੋਂ ਕਾਠੀ ਬਿਨਾਂ ਕਹਿੰਦੀ ਅਟਕ ਗਿਆ ਵੇਚਣ ਵਾਲਾ, ਜਿਵੇਂ ਤਾਂ ਉਹਦੇ ਸਦਕੇ ਜਾਵਾਂ, ਉਹ ਆਇਆ ਨਹੀਂ ਪੀਰ ਦੀ ਸੁੱਖ ਸੁੱਖ ਲਈ ਵਿਚਾਰੀ ਨੇ ਇੰਨਾ, ਮਤਲਬ ਉਹ ਕਹਿੰਦੀ ਮੇਰਾ ਘਰ ਵਾਲਾ ਜਾਵੇ ਨਾ, ਪਰ ਆਦਮੀ ਨਹੀਂ ਮੰਨਦੇ, ਉਹਦੀਆਂ ਫਿਰ ਸੁੱਖਾਂ ਵਾਰ ਆ ਗਈਆਂ ਵਿਚਾਰੀ ਦੀਆਂ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਤੁਸੀਂ। ਅਤੇ ਜਿਹੜਾ ਫਿਰ ਮੈਂ ਨੁਕਤਾ ਦੱਸਿਆ ਤੁਹਾਨੂੰ, ਕਾਪੀ ਪੈਨਸਲ ਲੈ ਲਈ ਤੁਸੀਂ? ਅੱਛਾ, ਗੀਤ ਨੂੰ ਲੰਬਾ ਗਹਿਣੇ ਗਿਣ ਕੇ ਜਿਵੇਂ ਮਰਜ਼ੀ ਬਣਾ ਲਓ, ਹੈ ਨਾ, ਜਿੰਨਾ ਲੰਬਾ ਗੀਤ ਗਾਉਣਾ ਇਹ ਜਿਹਨੂੰ, ਅਤੇ ਇਹਨੂੰ ਜਿੰਨਾ ਮਰਜ਼ੀ ਵਧਾ ਸਕਦੇ ਹਾਂ ਆਪਾਂ। ਅਤੇ ਬਾਕੀ ਮੈਂ ਤੁਹਾਨੂੰ ਦੱਸਿਆ ਵੀ ਜਿਹਨੂੰ ਮਾਈਗ੍ਰੇਨ ਹੈ, ਲਿਖ ਲਿਓ ਤੁਸੀਂ, ਮਾਈਗ੍ਰੇਨ ਹੈ ਜਿਹਦੇ ਕਹਿੰਦੇ ਅੱਧਾ ਸਿਰ ਦੁਖਦਾ ਅਤੇ ਮੱਥਾ ਕਹਿੰਦੇ ਸਿਰ ਕਈ ਘੁੰਮਣ ਲੱਗ ਜਾ, ਝਰਨਾਹਟ ਜਿਹੀ ਹੋਣ ਲੱਗ ਜਾਂਦੀ ਹੈ, ਉਸ ਦੇ ਵਾਸਤੇ ਤੁਸੀਂ ਕੀ ਕਰਨਾ, ਉਸਨੂੰ ਸਵੇਰੇ ਖਾਲੀ ਪੇਟ ਇੱਕ ਸੇਬ ਲੈ ਲਓ, ਉਹਦੀਆਂ ਚਾਰ ਫਾੜਾਂ ਕਰ ਲਓ, ਹੇਠੋਂ ਸੇਬ ਜੁੜਿਆ ਰਹੇ, ਚਾਰੇ ਫਾੜਾਂ ਕੱਟ ਲਈਆਂ ਆਪਾਂ, ਪਰ ਹੇਠੋਂ ਜੁੜਿਆ ਰਹੇ। ਫਿਰ ਉਹਦੇ ਵਿੱਚ ਤੁਸੀਂ ਕਾਲਾ ਨਮਕ ਭਰ ਦਿਓ, ਸਾਰ ਚਾਰ ਸੇਬ ਕਾਲਾ ਨਮਕ ਲਾ ਤਾ ਹੈ ਨਾ ਖਾਸਾ, ਅਤੇ ਫਿਰ ਉਹਨੂੰ ਤੁਸੀਂ 10 ਮਿੰਟ ਉਹ ਪਿਆ ਰਹੇ ਸੇਬ ਪਿਆ ਰਿਹਾ ਨਾ, ਤਾਂ ਫਿਰ ਉਹਨੂੰ ਖਾਲੀ ਪੇਟ ਤੁਸੀਂ ਉਹ ਫਿਰ ਖਾ ਲੈਣਾ। ਜਿਹਦਾ ਵੀ ਜਿਹਨੂੰ ਇਹ ਤਕਲੀਫ ਹੈ ਉਹਨੂੰ ਖਵਾ ਦਿਓ, ਤੁਹਾਨੂੰ ਤਕਲੀਫ ਆਪ ਨੂੰ ਆਪ ਖਾ ਲਓ, ਹੋਰ ਕਿਸੇ ਨੂੰ ਉਹਨੂੰ ਖਵਾ ਦਿਓ, ਹੈ ਨਾ। ਅਤੇ ਉਹ ਸੇਬ ਇਹ ਖਾਲੀ, ਇਹਦਾ ਨਮਕ ਦੀ ਇੰਨੀ ਮਹਿਮਾ ਹੈ, ਕਹਿੰਦੇ ਵੀ ਜਿਹੜਾ ਦਰਦ ਹੈ ਮੱਥੇ ਦਾ ਜਾਂ ਜੋ ਵੀ ਤੁਹਾਨੂੰ ਤਕਲੀਫ ਹੈ, ਉਹ ਤੁਹਾਡਾ ਘਰ ਛੱਡ ਕੇ ਚਲੇ ਜਾਊ, ਮੁੜ ਕੇ ਤੁਹਾਡੇ ਕੋਲ ਨੇੜੇ ਨਹੀਂ ਆਉਣਾ।
ਕਾਲੇ ਨਮਕ ਦੀ ਰਸੀਰ ਦੇ ਲੈ ਕੇ, ਊਂ ਤਾਂ ਆਪਾਂ ਊਂ ਵੀ ਖਾਂਦੇ ਹਾਂ, ਇਹਦੀ ਇੰਨੀ ਮਹਿਮਾ ਹੈ। ਜਦੋਂ ਆਪਾਂ ਕੋਈ ਸਲਾਦ ਖਾਂਦੇ ਹਾਂ, ਉਹ 'ਤੇ ਆਪਾਂ ਦੂਜਾ ਨਮਕ ਛਿੜਕ ਲੈਂਦੇ ਹਾਂ, ਪਰ ਉਹ ਵੀ ਤੁਸੀਂ ਨਾ ਕਾਲਾ ਨਮਕ ਹੀ ਛਿੜਕਿਆ ਕਰੋ। ਕਾਲੇ ਨਮਕ ਦੇ ਤਾਂ ਇੰਨੇ ਫਾਇਦੇ ਨੇ ਬੇਸ਼ੁਮਾਰ, ਹੈ ਨਾ। ਅਤੇ ਜੇ ਮੈਂ ਦੱਸਣ ਲੱਗ ਜਾਂ ਤਾਂ ਤੁਹਾਡੀ ਕਾਪੀ ਭਰ ਜੇ, ਅਤੇ ਸਮੇਂ ਸਮੇਂ 'ਤੇ ਦੱਸਦੀ ਵੀ ਰਹੂੰਗੀ। ਅਤੇ ਕੌਸ਼ਕ ਜੀ ਮਹਾਰਾਜ ਨੇ ਦੱਸਿਆ, ਇਹ ਵੇਦ ਗ੍ਰੰਥਾਂ ਦੀਆਂ ਗੱਲਾਂ ਨੇ, ਉਹ ਕਹਿੰਦੇ ਵੀ ਮੈਂ ਉਹਦੇ ਚੋਂ ਪੜ੍ਹਿਆ ਅਤੇ ਫਿਰ ਤੁਹਾਡੇ ਅੱਗੇ ਇਹ ਪੇਸ਼ ਕੀਤਾ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ।